ਪਾਣੀ ਜਾ ਰਿਹਾ ਸਰਪੇ ਦਾ ਕੰਟਰੋਲ ਲੈ ਲਿਆ ਤਾੜਾ ਬਾਤ ਨੂੰ ਹਾਂ ਸੋ ਪੂਰਾ ਆਪੇ ਆ ਕੇ ਮਸ਼ਾਲਾ ਕਿਨੇ ਜਿੰਨੀ ਨਾ ਹਾਂਜੀ ਹਾਂਜੀ 5 ਜੁਲਾਈ ਕਰੋ ਸਰ ਸਰ ਮੈਂ ਦਾ ਫ੍ਰੀ ਕਰਾਂਗੇ ਸਟੱਡੀ ਬੰਨੇ ਸੋ ਪਾਣੀ ਦਿੰਦੇ ਨੇ ਇਹਦੇ ਵਿੱਚ ਆਪਣੀ ਪੰਜਾਬ ਦੀ ਰੋਪੜ ਦੀ ਰੋਇਸ਼ ਮਿਲਦੀ ਹੈ ਅਸੀਂ ਇੱਥੋਂ ਕੱਢ ਕੇ ਪਾਣੀ ਗੰਗੂਵਾਲ ਕੋਟਲਾ ਤੋਂ ਬਾਅਦ ਇੱਥੇ ਕਿਲੋਵੰਡ ਜਾਂ ਘਾਉਂ ਦੇ ਕਿਸ਼ਤਪਾਲ ਸਾਹਿਬ ਇਹਦੇ ਵਿੱਚੋਂ ਅਸੀਂ ਹੁਣ ਇੱਥੇ ਦੇਣਾ 4700 ਉਹਦਾ ਕੰਟਰੋਲ ਲਾਉਣ ਦਾ ਪੁਆਇੰਟ ਹੈ ਇੱਥੋਂ ਅਸੀਂ ਪਾਣੀ ਥੱਲੇ 4700 ਕਰ ਦਿੰਦਾ ਜੀ ਕਿ ਤਾਂ ਕਿ ਇੱਥੇ ਪੀਐਮਐਲ ਦੇ ਵਿੱਚ 4700 ਪਾਣੀ ਜਾਵੇ 4000 ਹਰਿਆਣੇ ਦਾ 700 ਆਪਣਾ ਪੰਜਾਬ ਯੂਜ਼ ਕਰਦਾ ਬਾਕੀ ਦਾ ਪਾਣੀ ਇੱਥੋਂ ਐਸਕੇਪ ਬਣਿਆ ਹੋਇਆ ਲੋਹੰਡ ਸਟੇਟ ਤੋਂ ਇੱਥੋਂ ਅਸੀਂ ਲੋਹੰਡ ਖੱਡ ਹੈਗੀ ਉਹ ਚ ਪਾ ਦਿੰਦਾ 4800 ਪਾਣੀ ਨਨਦਪੁਰ ਹਾਈਡਲ ਚੈਨਲ ਜਾਂਦਾ ਇਹ ਵੀ ਇਸੇ ਕੱਟ ਚ ਜਾਂਦਾ ਹੈ ਇਹ ਪਾਣੀ ਜਿਹੜਾ ਇੱਥੋਂ ਹੋ ਕੇ ਆਪਣਾ ਰੋਪੜ ਹੈਡਵਰਕ ਤੇ ਚ ਲੈ ਜਾਂਦਾ ਇਹ ਪੰਜਾਬ ਦਾ ਆਪਣਾ ਪਾਣੀ ਯੂਜ਼ ਹੋਏ ਇਹ ਜਿਹੜਾ ਪਾਣੀ ਆ 4700 ਪਾਣੀ ਇਹਦੀ ਫਸਾ ਤੇ ਹੁਣ ਉਹ ਕਹਿੰਦੇ ਆ ਵੀ ਇੱਥੇ ਤੁਸੀਂ 4000 ਜਿਹੜਾ ਹਰਿਆਣਾ ਦਾ ਉਹਨੂੰ 8500 ਕਰ ਦਿਓ ਤੇ ਆਪਾਂ 8500 ਜੋੜ 700 ਅਗਰ ਆਪਾਂ ਪੰਜਾਬ ਦਾ ਲਈਏ ਸਰ 99 9900 ਆ ਕਿ ਅਸੀਂ ਜਿਹੜਾ ਜਿੰਨਾ ਇੰਟੈਂਟ ਪੰਜਾਬ ਦੇ ਲਈ ਨਹੀਂ ਨਹੀਂ ਅਸੀਂ ਉਨਾ ਹੀ ਸਿਰਫ ਦਿੰਦਾ ਦੂਜਾ ਬਿਲਕੁਲ ਨਹੀਂ ਉਤਾਰੀ ਨੇ ਆਲਰੇਡੀ ਯੂਜ਼ ਕਰ ਚੁੱਕੇ ਨੇ ਸਾਰਾ ਹਾਂਜੀ ਸਰ ਦੇਖੋ ਹੋ ਸਕਦਾ ਕਿ ਫਸਟ ਮਹੀਨੇ ਤੱਕ ਹਾਂਜੀ ਸਰ ਉਹ ਸ਼ੇਅਰ ਹੈਗੇ ਆ ਜੀ ਉਹਨਾਂ ਦੇ ਡੈਕਟਿਵ ਸ਼ੇਅਰ ਹੋ ਚੁੱਕੇ ਸਾਰੇ ਨੇ ਕਿੰਨਾ ਸ਼ੇਅਰ ਹੋ ਗਿਆ ਨੇ ਸਰ ਉਹਨਾਂ ਦਾ ਜਿਵੇਂ ਤੁਹਾਨੂੰ ਅਪਡੇਟ ਕੀਤਾ ਸੀਗੇ ਨਹੀਂ ਆਪਣੀਆਂ ਰਿਕੁਆਇਰਮੈਂਟ ਹੈ ਜੀ ਸੇ ਬੈਲੈਂਸ ਸ਼ੇਅਰ ਆ ਸੀਗੇ ਹੁਣ ਤੁਸੀਂ ਦੇਖੋ ਸਿਰਫ ਇਹ ਲੈ ਲਓ ਇਹਨਾਂ ਦਾ ਇੰਨਾ ਬਚਿਆ ਸੀਗਾ ਜੀ ਇਹਨਾਂ ਯੂਜ਼ ਕਰਾਂਗੇ ਇੱਕ ਟ੍ਰੇਡ ਕਰਕੇ ਹਾਂਜੀ ਸਰ 16 ਲੱਖ ਹੋ ਗਿਆ ਸੋ 16 31000 16 31000 16 ਲੱਖ 15000 ਸੀ 16 31000 ਵੱਧ ਗਏ ਜਿਹੜਾ ਆਪਾਂ ਗੱਲ ਕਰ ਰਹੇ ਹਾਂ 100% ਹਾਂਜੀ ਤੇ ਇਹ ਮਾਈਨਸ ਉਹਟ ਮੈਨਸ ਚੱਲਦਾ ਜਿੰਨਾ ਪਾਣੀ ਸਾਡਾ ਲੈਣਾ ਪਾਣੀ ਸਰ ਉਹ ਤਾਂ ਅਗਲੇ ਚਕਟਾਂਗੇ ਫਿਰ ਕੀ ਹੋਏਗਾ ਸਰ ਉਹ ਕੱਲ ਦੀ ਮੀਟਿੰਗ ਜਿਹੜੀ ਹੋਈ ਸਾਡੀ ਕੋਲ ਦੀ ਉਹਦੇ ਵਿੱਚ ਵੀ ਜੁਨਾਦ ਸਰ ਨੇ ਬਹੁਤ ਅੱਛੀ ਤਰ੍ਹਾਂ ਦੱਸਿਆ ਔਰ ਅੱਜ ਸਵੇਰੇ ਇਹਨਾਂ ਨੇ ਫੋਟੋ ਕਰਕੇ ਲਾ ਦੇਣਾ ਜਿਹੜਾ ਬੰਦ ਸੀ ਇਹਨਾਂ ਨੇ ਲੈ ਕੇ ਬਦਲਣਾ ਕੀ ਮੈਂ ਦੱਸਦਾ ਨਹੀਂ ਅਸੀਂ ਉਹਨਾਂ ਨੇ ਸਾਡੇ ਤੇ ਚੁੱਕੀ ਇਹ ਜੀਜੋ ਚਲਾਓ ਅਸੀਂ ਕੋਈ ਨਹੀਂ ਅਸੀਂ ਰੋਕੀ ਰੱਖਿਆ ਸੀ ਪਾਣੀ ਪਾਣੀ ਉਹਨੇ ਹੀ ਦੇ ਰਹੇ ਜਿੰਨਾ ਪੰਜਾਬ ਦਾ ਪੂਰਨ ਡੈਨਟਲ ਆ ਇਹਨਾਂ ਨੇ ਆਇਡੈਂਟੀਫਾਈ ਬੱਸ ਕਰ ਦਿੱਤਾ ਸੀ ਨਹੀਂ ਨਹੀਂ ਕੰਨ ਨਹੀਂ ਸਮਝ ਤੁਸੀਂ ਨਹੀਂ ਪਾਣੀ ਆਪ ਦੀ ਸਹਿਮਤੀ ਤੋਂ ਤਾਂ ਹੋ ਹੀ ਨਹੀਂ ਸਕਦਾ ਹਾਂਜੀ ਸਰ ਬਿਲਕੁਲ ਅਸੀਂ ਇਸੇ ਕਰਕੇ ਰਹੇ ਜੀ ਇਹਨੂੰ ਰੋਕ ਕੇ ਰੱਖਿਆ ਹੋਇਆ ਪਾਣੀ ਦਾ ਅਸੀਂ ਉਹਨੇ ਹੀ ਦੇ ਰਹੇ ਜਿੰਨਾ ਬੁਲਾਵਾ ਠੀਕ ਹੈ ਤੇ ਇਥੋਂ ਉਹਨਾਂ ਇਸ ਤਰ੍ਹਾਂ ਲਾਜ਼ਮੀ ਹੈ ਇਹਦਾ ਡੈਮ ਦੇ ਵਿੱਚ ਸਭੁੱਜੇ ਜੇ ਅਪਣ ਡੈਮ ਦੇ ਥੱਲੇ ਬੋਲ ਰਹੇ ਹਾਂ ਇਹਦਾ ਪਾਣੀ ਦਾ ਅੱਜ ਦਾ ਲੈਵਲ ਹਾਂਜੀ ਔਰ ਜਿਹੜਾ ਪੌਂਡ ਦੇ ਤੇ ਪਰ ਇਹਦੇ ਚ 12 13 ਕੋਈ ਵੀ ਟਾਈਮ ਆਪਣਾ ਅਪ ਟੂ ਡੇਟ ਨਹੀਂ ਸਰ ਹਾਂਜੀ ਮਤਲਬ 60 ਕੋਲ ਪਾਣੀ ਜਿੰਨਾ ਦਾ ਜੋੜ ਲਾ ਹਾਂਜੀ ਇਹਦੇ ਚ 11 ਉਹਦੇ ਚ ਮਤਲਬ ਬਾਕੀ ਦੋਨਾਂ ਦੀ ਟਾਈਮਾਂ ਦੀ ਪੀਸ਼ਨ ਸਾਡੀ ਚੰਗੀ ਨਹੀਂ ਰਹੀ ਸਰ ਇਹ ਜਦ ਤੱਕ ਇਹ ਬੋਲ ਸੇ जी देखो बड़ा गंभीर मसला है ਪੰਜਾਬ ਜਿਹੜਾ ਉਹ ਪਹਿਲੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ ਧਰਤੀ ਵਾਲਾ ਪਾਣੀ ਵੀ ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ ਤੇ ਸਾਡਾ ਕੋਈ ਵੀ ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਟਾਈਮਾਂ ਦੀ ਕੋਈ ਵੀ ਜਿਹੜਾ ਟਾਈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ ਹੈ ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲਦਾ ਹੈ ਮਤਲਬ ਆਖੜਾ ਜਿਹੜਾ ਜਿੱਥੇ ਆਪਾਂ ਖੜੇ ਆ ਪਿਛਲੇ ਸਾਲ ਇਹ 1566.48 ਫੀਟ ਸੀ ਐਸ ਵਾਰ 1555 ਸੋ 11 ਫੁੱਟ ਤਾਂ ਇਹ ਘਟਾ ਜੇ ਲਾਈਏ ਪੌਂਗ ਪਿਛਲੇ ਸਾਲ 1325.29 ਸੀ ਐਸ ਵਾਰ 1293 ਜਾਨੀ ਕਿ 32 33 ਫੁੱਟ ਇਹ ਥੱਲੇ ਚੱਲ ਰਿਹਾ ਪਿਛਲੇ ਸਾਲ ਨਾਲੋਂ ਸੇਮ ਡੇਟ ਇਦਾਂ ਹੀ ਜਿਹੜਾ ਰੰਜੀ ਸਾਗਰ 0 ਮੀਟਰ ਚ ਹੈ। ਪਿਛਲੇ ਸਾਲ 506.13 ਸੀ ਇਸ ਵਾਰ 502 ਹੈ ਮੀਟਰ। ਮਤਲਬ ਟੋਟਲ ਮਤਲਬ ਸਾਡਾ ਲਗਭਗ ਤਿੰਨੇ ਟਾਈਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਸਾਡਾ ਵੀ ਸੀਜ਼ਨ ਛੋਣੇ ਦਾ ਸ਼ੁਰੂ ਹੋਣ ਲੱਗਿਆ। ਤੇ ਉੱਪਰੋਂ ਕਿਉਂਕਿ ਹਰਿਆਣੇ ਚ ਭਾਜਪਾ ਸਰਕਾਰ ਹੈ, ਰਾਜਸਥਾਨ ਚ ਭਾਜਪਾ ਸਰਕਾਰ ਹੈ। ਉੱਪਰੋਂ ਇਹ BBMP ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ ਜੋ ਤਾਨਾਸ਼ਾਹੀ ਕੀਤੀ ਹੈ BBMP ਜ ਰਾਜਸਥਾਨ ਤੇ ਹਰਿਆਣਾ ਚ ਕਿਉਂਕਿ BJP ਦੀ ਗਵਰਨਮੈਂਟ ਹੈ ਇਕੱਠਿਆਂ ਨੇ ਆਪਸ ਚ ਵੋਟਾਂ ਪਾ ਲਈਆਂ ਕਹਿੰਦੇ ਜੀ ਚਲੋ ਮжоਰਿਟੀ ਚ ਫੈਸਲਾ ਹੋ ਗਿਆ ਪਾਣੀ ਦੇਓ ਜੀ ਹਰਿਆਣੇ ਨੂੰ ਕੀ ਗੱਲ ਜੀ BBMP ਤੱਕਰ धरा ਜਾਏ ਤੇ 60% BBMP ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਪੰਜਾਬ ਨੂੰ ਬਾਈਪਾਸ ਕਰਕੇ ਪੰਜਾਬ ਨੇ ਸਾਈਨ ਨਹੀਂ ਕੀਤੇ ਉਹ ਤੇ ਤੇ ਪਾਣੀ ਪਾਣੀ ਹੈ ਕਿਵੇਂ ਲੈ ਜਾਣਗੇ ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ ਰਾਜਸਥਾਨ ਦੀਆਂ ਜਿਹੜੀਆਂ ਗਵਰਨਮੈਂਟਾਂ ਐ ਉਹ ਦੋਨੇ ਇਕੱਠੀਆਂ ਹੋ ਕੇ ਕਰਨਗੇ ਪੰਜਾਬ ਦਾ ਪਾਣੀ ਬੰਦ ਆਈ ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਨੇ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ ਅੰਕੜਿਆਂ ਮੁਤਾਬਕ ਅਸੀਂ ਸਹੀ ਆ ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਗਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ ਅਸੀਂ ਵਰਤ ਚੁੱਕੇ ਆ ਕਹਿੰਦੇ ਅਸੀਂ ਕਿ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ 2-2 3-3 ਮਹੀਨੇ ਐਂ ਫालतੂ ਮੈਂ ਕਹਿੰਦੀ ਪਹਿਲਾਂ ਨੇ ਦਿਨ ਚਲੇ ਗਏ ਪਹਿਲਾਂ ਤੁਹਾਡੇ ਉਹਨਾਂ ਨੇ ਸੀ ਉੱਤੇ ਹੋਏ ਸੀ ਕੈਪਟਨ ਅਮਰਿੰਦਰ ਕਾਗਜ਼ਾਂ ਚ ਪਾਣੀਆਂ ਦਾ ਰੱਖਾ ਬਣਿਆ ਹੋਇਆ ਸੀਗਾ ਐਂ ਦੇ ਦਿੰਦੇ ਸੀ ਪਾਣੀ 25% ਪਾਣੀ ਫालतੂ ਦੇਂਦੇ ਸੀ 25% ਅਸੀਂ ਹੁਣ ਇੱਕ ਇੱਕ ਬੂੰਦ ਦਾ حساب ਰੱਖਣ ਲੱਗ ਗਏ ਅਸੀਂ ਪਾਈਪਾਂ ਪਾ ਲੀਆਂ ਲੋ ਖੇਤਾਂ ਵਿੱਚ ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ ਰਜਵਾਹੇ ਸੂਏ ਚਲਾ ਲੈ ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗ ਗਏ ਅਸੀਂ ਆਪਣੇ ਲਈ ਮੈਂ ਤੁਹਾਨੂੰ ਲੱਖ ਰੁਪਿਆ ਦੇਖਤਾ ਵੀ ਸਾਲ ਬਾਅਦ ਮੋੜ ਮੈਂ ਤੁਸੀਂ ਉਹ ਲੱਖ ਰੁਪਇਆ ਜਿਹੜਾ ਉਹ 10 ਮਹੀਨਿਆਂ ਚ ਵਰਤ ਕੇ ਤੁਸੀਂ ਕਹਿੰਦੇ ਮੈਨੂੰ ਤਾਂ ਹੋਰ ਦੇ ਹੁਣ ਫੇਰ ਤਾਂ ਕਿਉਂ ਦਵੂ ਜੀ ਤੁਸੀਂ ਆਪਣੇ ਸਾਹਮਣੇ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਇੰਨਾ ਪਾਣੀ ਆ ਮੈਂ ਸਾਲ ਚਲਾਉਣਾ ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ ਚ ਉਹਨਾਂ ਦੇ ਮਤਲਬ ਉਹਨਾਂ ਨੂੰ ਆਤ ਪਈ ਹੋਈ ਸੀ ਪਹਿਲਾਂ ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਨਾ ਖਾਸ ਤੌਰ ਤੇ ਸੁਨੀਲ ਜਾਖੜ ਜੀ ਖਾਸ ਤੌਰ ਤੇ ਮਨੀਤ ਬਿੱਟੂ ਜੀ ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ ਤਰਨ ਚੁੱਗ ਜੀ ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ ਹੁਣ ਦੱਸੋ ਕਿਧਰੋਂ ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ ਚ ਖੜੋ ਫਿਰ ਤੀਜੇ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ ਸਾਨੂੰ ਕੋਈ ਪੈਸਾ ਦੇਣਾ ਨਹੀਂ ਆਰਡੀਐਫ ਦਾ 6000 ਕਰੋੜ ਰੋਕੀ ਬੈਠਿਆ ਮੰਡੀਆਂ ਦਾ ਉਹ ਮੰਡੀਆਂ ਨੂੰ ਜਾਣਾਂ ਨਹੀਂ ਸੜਕਾਂ ਦਾ ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ ਹਾਂ ਚੌਲ ਸਾਥੋਂ ਚਾਹੀਦੇ ਨੇ ਕਣਕ ਸਾਥੋਂ ਚਾਹੀਦੀ ਹੈ ਪਾਣੀ ਨਹੀਂ ਦੇਣਾ ਤੁਹਾਨੂੰ ਸੋ ਇਹ ਇਹ ਬਿਲਕੁਲ ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਅਸੀਂ ਨੱਕੇ ਵੱਢਣ ਵਾਲੇ ਆ। ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਉਹ ਮਹਿਲਾਂ ਵਾਲੇ ਸੀ ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ ਹੈ? ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਹੈ? ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ? ਉਹਨਾਂ ਤੇ ਕੋਈ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਗੜਾ ਨਹਿਰ 1.5 ਫੁੱਟ ਉੱਚੀ ਚੱਕਤੀ। ਕਿ ਹੋਰ ਲੈ ਜਾਓ ਜੀ ਪਾਣੀ। ਸੋ ਉਹਨਾਂ ਨੇ ਤਾਂ ਸਿਆਪੇ ਨੇ, ਉਹਨਾਂ ਦੇ ਤਾਂ ਕੰਡੇ ਵੀ ਜਿਓ ਨੇ। ਸੋ ਇਸ ਕਰਕੇ ਬਿਲਕੁਲ ਕੋਈ ਪਾਣੀ ਬੂੰਦ ਪਾਣੀ ਨਹੀਂ ਮਿਲੂਗੀ। ਚਾਹੇ ਉਹ ਜੋ ਮਰਜੀ ਕਹਿੰਦੇ ਰਹਿਣ ਸੂਯਮ ਸਭ ਐਸੇ ਕੰ ਬੋਲਤੇ ਹੈ ਮੈਂ ਅੰਗਰੇਜ਼ੀ ਬੋਲਾਂ ਫਿਰ ਉਹ ਅੰਗਰੇਜ਼ੀ ਵਾਲੇ ਦਪਟੇ ਹੋਏ ਆ ਪਹਿਲਾਂ ਮੈਂ ਸਿੱਧਾ ਕਹਿੰਦਾ ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ ਨਾ ਉਮੀਦ ਕਰਿਓ ਠੀਕ ਹੈ ਨਾ ਮੈਂ ਸਾਡੀ ਇਹੀ ਭਾਸ਼ਾ ਠੀਕ ਹੈ ਸੰਤਾ ਸੀਐਮ ਸਾਹਿਬ ਦਾ ਕਹਿਣਾ ਕਿ ਪਹਿਲੇ ਕਹਿੰਦੇ ਮੀਟਿੰਗ ਹੋਈ ਉਹ ਅਫਸਰ ਬਦਲ ਦਿੱਤੇ ਕਹਿੰਦੇ ਰਾਤੋਂ ਰਾਤ ਰਾਤੋਂ ਰਾਤ ਤੇ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ ਤੁਸੀਂ ਸੈਕਟਰੀ ਬਦਲਤੇ ਇਹ ਨੱਟਾ ਤੋੜ ਲਓਗੇ ਫਿਰ ਐਦਾਂ ਐਦਾਂ ਤੁਸੀਂ ਐ ਬਦਲ ਕੇ ਅਫਸਰ ਬਦਲ ਕੇ ਬੀਜੇਪੀ ਨੂੰ ਹਲਕਾ ਸਾਰੇ ਦੇਸ਼ ਚ ਆਤ ਪਈ ਹੋਈ ਹੈ ਨਾ ਐਦਾਂ ਬਦਲ ਬਦਲ ਕੇ ਇਹ ਤਾਂ ਇਹ ਤਾਂ ਸ ਰਾਜਪਾਲ ਨੂੰ ਠਾਕੇ ਮੁੱਖ ਮੰਤਰੀ ਨੂੰ ਸੋਚ ਕਾ ਦਿੰਦੇ ਨੇ ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ ਕਰਾਂ ਸੋਚੋ ਇਹ ਆ ਤਾਂ ਨਹੀਂ ਚੱਲਣਗੀਆਂ ਪੰਜਾਬ ਦੇ ਜਿਹੜਾ ਡੈਡਲੌਕ ਡੈਡਲੌਕ ਜਿਹੜਾ ਬਣਿਆ ਹੈ ਹੁਣ ਮੈਂ ਕਹਿੰਦੇ ਪਾਣੀ ਲੈ ਕੇ ਜਾਣਾ ਵੀ ਕੋਈ ਕਹਿੰਦੇ ਕੰਮ ਨਹੀਂ ਜਣਾ ਡੈਡਲੌਕ ਖਤਮ ਕਿਵੇਂ ਹੋਗਾ ਸਾਤੋਂ ਪਾਣੀ ਕਿਵੇਂ ਲੈ ਜਾਣਗੇ ਜਿੱਥੋਂ ਐ ਕਿਵੇਂ ਲੈ ਜਣਗੇ ਪਾਣੀ ਸਾਤੋਂ ਤੇ ਕੱਲ ਨੂੰ ਉਹਨਾਂ ਨੇ ਫਿਰ ਸਾਤੋਂ ਚੋੜ ਨਹੀਂ ਲੈਣੇ ਐਸੇ ਪਾਣੀ ਨਾਲ ਹੀ ਉਹਨੇ ਅਸੀਂ ਕਿਹੜਾ ਪਾਣੀ ਹੈ ਕਿ ਤੈਨੂੰ ਵੇਚਣਾ ਕਿਸੇ ਨੂੰ ਬਿਜਲੀ ਬਣਦੀ ਹੈ ਬਿਜਲੀ ਵੀ ਅਸੀਂ ਚੌਲਾਂ ਵਾਸਤੇ ਖੇਤਾਂ ਵਾਸਤੇ ਵਰਤਦੇ ਆਂ ਐ ਕਿਵੇਂ ਲੈ ਜਣਗੇ ਪਾਣੀ ਜਿੱਥੋਂ ਅਜੀ ਅਸੀਂ ਬੈਠੇ ਹਾਂ ਤੇ ਬੀਪੀਐਮਡੀ ਦੇ ਵੱਲੋਂ ਪਹਿਲਾਂ ਸਫਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ ਕੋਟਾ ਪੰਜਾਬ ਦਾ ਜਿਹੜਾ ਕਟਾਇਆ ਗਿਆ ਤੀਜੀ ਵਾਰ ਇਹ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਦਾਂ ਕਿਦਾਂ ਨੂੰ ਬੜੇ ਸਟਰੋਂਗ ਲੜ ਰਹੇ ਆ ਜੀ ਪਹਿਲਾਂ ਐਸਵਾਈ ਵਾਲਾ ਲੜਿਆ ਐਸਵਾਈਐਲ ਦਾ ਮੁੱਦਾ ਹੁਣ ਉੱਠਦਾ ਬਾਲ ਸਾਹ ਬੋਰੀ ਉਹ ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ ਹੈ ਜੀ ਆਪ ਕੜਾਈਆਂ ਦੇ ਨਹਿਰਾ ਨਾਲੇ ਆਪ ਸਰਪਿਆਂ ਦੇ ਇਜਾਜ਼ਤਾਂ ਦਿੱਤੀਆਂ ਨੇ ਤੇ ਹਮ ਬਾਤ ਸਾਥੋ ਕਰਵਾਨੀ ਆ ਮੰਗਦੇ ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁਰਗਾਓਂ ਚ ਸਾਰਾ ਕੁਝ ਤਾਂ ਮੈਂ ਉੱਥੇ ਕਲੀਅਰ ਕਰਤਾ ਜਦੋਂ ਡਿਬੇਟ ਚ ਆਏ ਨਹੀਂ ਸੀ ਇਹ ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿੰਨਾ ਪਾਣੀ ਕਿਹਨੂੰ ਜ਼ਿਆਦਾ ਕਿੱਥੇ ਜਾਂਦਾ ਸੋ ਇਹ ਐਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦਾ ਸਾਡੇ ਪਾਕਿਸਤਾਨ ਨੂੰ ਸਭਾ ਇਕੱਠੀ ਹੋਣ ਦੀ ਲੋੜ ਹੈ ਜੀ ਪੱਕਾ ਧਰਨਾ ਤੇ ਇੱਥੇ ਲਾਤਾ ਪਰ ਇਸ ਤੋਂ ਬਾਅਦ ਉਹ ਹੋਰ ਕਰੂਗੇ ਕੀ ਕਰੋਗੇ ਕਿਸ ਪੰਜਾਬੀ ਵਿੱਚ ਕਰੇਗਾ ਜਿਹੜਾ ਨੀਤੀ ਦੀ ਲੇਕ ਲਈ ਲੜਾਈ ਕੀ ਹੋ ਸਕਦੀ ਜੀ ਲੇਕ ਲਈ ਕਦੇ ਲੜਾਈ ਐ ਜੀ ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪ ਦਾ ਖਤਮ ਕਰ ਲਿਆ ਮਾਰਚ ਚ ਹੁਣ ਕਹਿੰਦੇ ਫालतੂ ਦਿਓ ਹਜੇ ਵੀ ਅਸੀਂ ਬਾਦੂ ਦੇ ਰਹੇ ਹਾਂ ਤੇ ਮਾਨਵਤਾ ਦੇ ਆਧਾਰ ਤੇ ਹਿਊਮਨਿਟੇਰੀਅਨ ਗਰਾਉਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪੀਣ ਨੂੰ ਦੇ ਦਾਂਗੇ ਅਸੀਂ ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨੈਪ ਸਿੰਘ ਸੈਣੀ ਨੂੰ ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ 1700 ਜਿਹੜਾ ਕਿਉਸਿਕ ਪਾਣੀ ਚਾਹੀਦਾ ਐਸ ਵਕਤ 4700 ਜਾ ਰਹੇ ਆ ਦੇ ਰਹੇ ਆ ਪਰ ਵੀ ਚਲੋ ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ ਸਰਕਾਰਾਂ ਤਾਂ ਇਹਦਾ ਇਧਰਾਇਨੀਤੀ ਕਰਦੇ ਨੇ ਅੱਤ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ ਉਹ ਦਿੱਲੀ ਦਾ ਰੋਕੀ ਬੈਠੇ ਸੀ ਭਗਤ ਬਹੁਤ ਵੱਡੀ ਚੀਜ਼ ਹੈ ਭਗਤ ਤੋਂ ਡਰੀਏ ਠੀਕ ਹੈ ਨਾ ਸੋ ਇਹ ਇਹ ਕਰਦੇ ਆ ਚਲਾਕੀਆਂ ਬਦਮਾਸ਼ੀਆਂ ਬਾਈਪਾਸ ਹੀ ਕਰ ਦੋ ਪੰਜਾਬ ਨੂੰ ਕੌਣ ਪੁੱਜਦਾ ਪੰਜਾਬ ਪੰਜਾਬ ਤੋਂ ਬਈ ਬੀਬੀ ਐਮ ਵੀ ਕਾਦੀ ਹੈ ਅੱਜ ਦਾ ਇਹ ਅੱਜ ਦਾ ਬਿਆਨ ਹੈ ਅੱਜ ਉਹਨਾਂ ਨੇ ਕਿਹਾ ਕਿ ਮੁਖਮਤ ਦੀ ਭਗਵਾਨ ਸમાન ਮੇਰੇ ਰਿਸ਼ਤੇਦਾਰ ਨਹੀਂ ਮੈਂ ਤਾਂ ਕੋਸ਼ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ ਅੱਜ ਦਾ ਜਿਹੜਾ ਉਹਨਾਂ ਦਾ ਇੱਕ ਮਿੰਟ ਇੱਕ ਮਿੰਟ ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ ਕੱਟੜ ਨੇ ਉਹ ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਘਰੋਂ ਲੈ ਕੇ ਜਾਂਦੇ ਨੇ ਇਹ ਨਹਿਰਾ ਮੰਗੀ ਜਾਂਦੇ ਇਥੋਂ ਫਿਰ ਉਹਨੂੰ ਕਹਾਂ ਵੀ ਇਹ ਉਹ ਵੀ ਨਿਭਾ ਦਿਓ ਫਿਰ ਜੇ ਰਿਸ਼ਤੇਦਾਰੀ ਤਾਂ ਨਿਭਾਤਾ ਦਿਓ ਫਿਰ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਸੀਮ ਸਾਹਿਬ ਪਤੀ ਨੂੰ ਬੰਦ ਹੋਈ ਆ ਬੀਬੀ ਐਫੀ ਦੀ ਹੁਣ 85 ਸਿਕਿਉਰਿਟੀ ਕਵਾਇਨ ਨਹੀਂ ਕਰ ਦਿੱਤੀ ਗਈ ਆ ਕਿ ਕਿੱਥੇ ਜਾਣਾ ਚਾਹੀਦਾ ਕਿਵੇਂ ਰੁਕਿਆ ਜਾਊਗਾ ਹੁਣ ਕਿਵੇਂ ਜਾਊਗਾ ਕਿਵੇਂ ਰੋਕਿਆ ਜਾਊਗਾ ਕਿ ਰੋਕਤ ਹੋਇਆ ਜੀ ਐ ਤਾਂ ਕੁਛ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਦੇ ਰਾਜਸਤਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਹੀ ਨਹੀਂ ਆਉਣਾ ਜੀ ਐ ਕਿਵੇਂ ਕਰ ਦੇਣਗੇ ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ 60% ਸਾਡਾ ਹੈ ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਕਰਕੇ 8500 ਲੈ ਜਾਣਗੇ ਲੈ ਕੇ ਦਿਖਾਉਣ ਸਰ ਸਾਹਿਬ ਇੱਥੇ ਤਾਂ ਤਾਲਾ ਲਾ ਕੇ ਜੇ ਮੈਂ ਤਾਲਾ ਲਾ ਕੇ ਇੱਥੇ ਤੇ ਸਿਰ ਪੰਜਾਬ ਦੇ ਲੱਗੇ ਹੋਏ ਸੀਗੇ ਡਾਇਰੈਕਟਰ ਪੰਜਾਬ ਦਾ ਸੀਗਾ ਉਸ ਨੂੰ ਬਦਲ ਦਿੱਤਾ ਗਿਆ ਹੋਰ ਜਿਹੜੇ ਥੱਲੇ ਨੇ ਅਫਸਰ ਮੈਂ ਪੰਜਾਬ ਦਾ ਜੀ ਜਿੰਨੇ ਮਰਜ਼ੀ ਅਫਸਰ ਬਦਲ ਦੋ ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰ ਅਫਸਰ ਨਾ ਪਰ ਲੋ ਠੀਕ ਹੈ ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ ਅਫਸਰ ਨਾ ਕਾ ਖੋਲਣਗੇ ਜੀ ਸਾਹਿਬ ਇਹ ਸਰਕਾਰ ਆਰਡਰ ਨਹੀਂ ਕਰਦੀ ਕਿਵੇਂ ਕਰਦਣਗੇ ਅਫਸਰ ਬੀਬੀ ਐਮਬੀ ਕੋਈ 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 ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ ਮੈਂ ਫੇਰ ਕਹਿਣਾ ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਅੱਗੇ ਅੱਗੇ ਅਸੀਂ ਤੇ ਤਾਂ ਕਿ ਸਾਨੂੰ ਬਿੱਟੂ ਨੇ ਵੀ ਗੱਲ ਕੀਤੀ ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਰਮ ਸਿੰਘ ਸਾਹਿਬ ਆਪਣਾ ਪੱਖ ਜਿਹੜਾ ਉਹ ਚਾਜ ਨਾਲ ਨਹੀਂ ਰੱਖਾ ਪਈ ਪੰਜਾਬ ਦੀ ਟੀਮ ਚਾਜ ਨਾਲ ਪੱਖ ਨਹੀਂ ਰੱਖ ਪਈ ਇਹ ਸਿੱਧੇ ਤੋਂ ਕੋਣ ਕਹਿੰਦੇ ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਜ ਸਭਾ ਉਹਦੇ ਉਹਦੇ ਯਕੀਨ ਨਹੀਂ ਹੈਗਾ ਮੈਨੂੰ ਰਾਜਸਥਾਨ ਤੋਂ ਪੇਕੀ ਜਵਾਬ ਦੇਉਗਾ ਉੱਥੇ ਜਾ ਕੇ ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ ਚ ਬੋਲ ਪੂਗਾ ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ ਚੋਵੇ ਤੇ ਕਿਉਂ ਕੀ ਗੱਲਾਂ ਕਰਦੇ ਹੋਰ ਹੋਰ ਗੱਲ ਵਧੀਆ ਗੱਲ ਕਰਨ ਲੋਇਆ ਹੈ ਸਰਕਟ ਸਟੇਸ਼ਨ ਕੀ ਹੈ ਪਾਕੜਾ ਪਾਕੜਾ ਟੈਂਕ ਤੋਂ ਰਿਲੀਜ਼ ਹੋਇਆ ਜੀ ਪਾਣੀ ਕਰੰਟ ਸਟੇਸ਼ਨ ਕੀ ਹੈ ਕੋਈ ਪਾਕੜਾ ਟੈਂਕ ਤੋਂ ਕੋਈ ਤਰ੍ਹਾਂ ਰਿਲੀਜ਼ ਨਹੀਂ ਹੋਇਆ ਐਕਚੁਅਲੀ ਜੋ ਹੋਗਾ ਜਿਹੜਾ ਨਹੀਂ ਪਾਕੜੇ ਤੋਂ ਪਿਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ ਕਰੰਟ ਸਟੇਸ਼ਨ ਕੀ ਹੈ ਜੀ ਨਹੀਂ ਨਹੀਂ ਆ ਸਰ ਅੱਛਾ ਪਿਛੋਂ ਕੋਈ ਰਿਲੀਜ਼ ਨਹੀਂ ਨਹੀਂ ਸੇਮ ਸਟੇਟਸ ਹੈ ਜੋ ਕੱਲ ਸੀ ਜੋ ਪਰਸੋ ਸੀ ਉਹ ਇਹੀ ਰਹੂਗਾ 21 ਮਈ ਤੋਂ ਬਾਅਦ ਲੈ ਲੈਣਾ ਆਪਦਾ ਇਹਨਾਂ ਦਾ ਹਿਸਾਬ 21 ਮਈ ਤੋਂ 21 ਮਈ ਤੱਕ ਇਹ ਪਾਣੀ ਦੇ ਨਾਲ ਇੱਕ ਇੱਕ ਪਿਛਲੇ ਲੰਬੇ ਅਰਸੇ ਤੋਂ ਆਪਣੀ ਸਰਕਾਰ ਦਾ ਹੋਣਾ ਆਈ ਹੈ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਕੋਟੇ ਦੀਆਂ ਭਰਤੀਆਂ ਬਿਲਕੁਲ ਨਹੀਂ ਹੋ ਰਹੀਆਂ ਬਿਲਕੁਲ ਬੰਦ ਹੈ ਇਸ ਵੇਲੇ ਹਾਲਾਤ ਇਹ ਹੈ ਕਿ ਬੀਬੀਐਮਪੀ ਦੇ ਵਿੱਚ ਪੰਜਾਬ ਦੇ ਕਰਮਚਾਰੀ ਘਟੇ ਹਨ ਅਸੀਂ ਤਾਂ ਪਾਣੀ ਦੇ ਕਰਮਚਾਰੀ ਜਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ ਨਹੀਂ ਨਹੀਂ ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ ਇਸੇ ਕਰਕੇ ਤਾਂ ਕਹਿੰਦੇ ਕਿ 60% ਦਾ ਸਾਡਾ ਹਿੱਸਾ ਹੋ ਚ ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ ਇਹ ਪਹਿਲਾਂ ਵਾਲਿਆਂ ਦੇ ਕੰਡੇ ਬੀਜੇ ਹੋਏ ਨੇ ਅਸਲ 'ਚ ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਇਹ ਆਹ ਜਿਹੜੇ 2-3 ਮਹੀਨੇ ਮੰਗਦੇ ਨੇ ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਹੁਣ ਕੌਣ ਸੀਗੇ ਮਹਿਲਾਂ ਵਾਲੇ ਸੀਗੇ ਜੀ ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ ਉਹਨਾਂ ਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ ਮੋਗਿਆਂ ਦਾ ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ ਉਹ ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਗਨਾਸਾ ਲੈ ਕੇ ਗਏ ਉਹਨੂੰ ਉਹਦਾ ਪਤਾ ਲੱਗਦਾ ਹੈ ਹੁਣ ਜਿਹੜੇ ਕੰਡੇ ਬੀਜੇ ਗਏ ਭਾਈ 2 ਮਿੰਟ 2 ਮਿੰਟ ਪਾਣੀ ਦੀ ਬਾਰੀ ਲੇਟ ਪਿੱਛੇ ਬੰਦਾ ਵੜ ਦਿੰਦੇ ਆ ਇਹਨਾਂ ਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ ਜਿਹੜੇ ਥੱਲੇ ਗਰਾਊਂਡ ਤੋਂ ਆਏ ਉਹਨੂੰ ਪਤਾ ਲੱਗਦਾ ਨਾ ਹੈਗੇ ਕਨਈਏ ਦੇ ਵਾਰਸ ਹੈਗੇ ਪਾਪਾ ਕਨਈਏ ਭਾਈ ਕਨਈਏ ਜਿਹਦੇ ਵਾਰਸਾਂ ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ ਦੇ ਰਹੇ ਆ ਇਹ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ ਅਚਾਨਕ ਤੁਹਾਨੂੰ 8500 ਦੀ ਕਿੱਥੋਂ ਲੋੜ ਪੈ ਗਈ ਤੁਸੇ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ ਫਿਰ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰਾਂ ਚ ਕੱਸੀਆਂ ਚ ਪਾਣੀ ਛੱਡੋ ਜੀ ਜਿੱਤੇ ਜਿੱਤੇ ਪਹੁੰਚਿਆ ਪਾਣੀ ਦਾ ਲੈਵਲ ਘੱਟ ਹੈਗਾ ਰਜੀਤ ਸਾਹਿਬ ਦਾ ਟਾਈਮ ਦੀ ਵੀ ਗੱਲ ਕਰ ਰਹੇ ਆ ਪਗੜ ਸਾਰੇ ਲੈਵਲ ਡਾਊਨ ਹੈਗੇ ਨੇ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਕਿ ਨਹਿਰੀ ਪਾਣੀ ਹਰ ਖਾਣ ਤੇ ਪਹੁੰਚਾਇਆ ਜਾਣਾ ਜੇ ਲੈਵਲਸ ਘੱਟ ਨੇ ਕਿਸ ਤਰੀਕੇ ਨਾਲ ਉਸ ਜੀਮ ਵਿੱਚ ਅਸੀਂ ਆਪਣਾ ਤਾਂ ਵਰਤ ਲਾਂਗੇ ਜੀ ਪਰ ਆ ਜਿਹੜੇ ਟੱਕਾ ਮਾਰੇ ਨੇ ਜਿਹੜਾ ਹੱਕ ਹੀ ਨਹੀਂ ਬਣਦਾ ਉਹਨਾਂ ਦਾ ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ 8500 ਦੇ ਦਿਓ ਸਾਨੂੰ ਜੇ BBMP ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ ਜੋ ਮਰਜ਼ੀ ਕਰਨ ਜੇ ਨਾ ਸਰਕਾਰ ਅਲਾਉ ਨਹੀਂ ਕਰਦੀ BBMP ਨਹੀਂ ਕਰਦਾ ਮੱਖਣ ਸਾਹਿਬ ਹੜਾ ਹੈ ਪੰਜਾਬ ਨੂੰ ਭੁਗਤ ਅੱਛਾ ਗੱਲ ਸੁਣੋ ਹੜਾਂ ਦੀ ਗੱਲ ਕਰਦਾ ਹੜਾ ਹੈ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦੇ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਸੈਕਟਰੀ ਤੋਂ ਉਹਨਾਂ ਤੋਂ ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ ਨਾ ਜੀ ਸਾਨੂੰ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੁਹਾਨੂੰ ਦੇਓ ਜੀ ਇਹ ਨਹੀਂ ਹੋ ਸਕਦਾ ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਵਿੱਚ ਮਿਲੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਕੁਛ ਪਾਣੀ ਹਰਿਆਣੇ ਦੇ ਥਰੂ ਰਸਤਾ ਨੂੰ ਜਾਂਦਾ। ਰਾਜਸਥਾਨ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਇਸ ਤਰ੍ਹਾਂ ਤੋਂ ਛੱਡੀ ਜਾਂਨੇ ਸਾਰਾ। ਸੋ ਜਦੋਂ ਤਾਂ ਉੱਥੇ ਹੋਰ ਸਰਕਾਰ ਹੁੰਦੀ ਓਦੋਂ ਗੱਲ ਹੋਰ ਹੁੰਦੀ ਐ। ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ। ਚਲੋ ਜੀ ਹਾਂ ਵਾਲਾ ਨੇ ਹਾਂ ਕਹੀ ਹਾਂ ਵਾਲ ਨੇ ਹਾਂ ਕਹੀ ਚਲੋ ਜੀ ਲਿਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਛੱਡ ਲਓ 8500। ਘਰ ਦਾ ਰਾਜ ਇਹਨਾਂ ਦਾ। ਹਾਂ ਇਹ ਗੱਲ ਤਾਂ ਸਪੈ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ आज धरजोत बैठा है एदा इथों एमएलए आनंगल्डनंद्रपुर साहब इथों नहरा ਜਾਂਦੀਆਂ ਸਾਰੀਆਂ ਠੀਕ ਹੈ ਜੀ ਇਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ ਨਾਲ ਦਾ ਪਿੰਡ ਭਗੌਰ ਸਾਹ ਪਾਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਹੈ ਜੰਡਾਲੀ ਪਿੰਡ ਹੈ ਖੰਨੇ ਕੋਲੇ ਜਲ ਕੋਲੇ ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ ਉੱਥੇ ਮੋਗੇ ਹੀ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਲੱਭ ਕੇ ਪਿੰਡਾਂ ਨੂੰ ਪਾਣੀ ਆ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ ਜਾਂ ਤਾਂ ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣ ਵਾਲੇ ਪਾਣੀ ਤੋਂ ਦਿਲਦੇ ਲੇਕਿਨ ਹੁਣ ਜਿਹੜੀ ਸਪਲਾਈ 24 ਘੰਟੇ ਕੀਤੇ ਨਹਿਰੀ ਪਾਣੀ ਦਿੱਤਾ ਇਹ ਪਾਣੀ ਪਚਾਣ ਤਾਂਹੀਂ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਆਪਣਾ ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ ਜਿੰਨਾ ਉਹਨਾਂ ਦਾ ਬਣਦਾ ਉਹਨੂੰ ਦਿਨੇ ਜਦਾ ਇੱਕ ਉਹਨਾਂ ਨੂੰ ਦਿੱਤਾ ਨਹੀਂ ਉਹਨਾਂ ਨੇ 10 ਮਹੀਨੇ ਚ ਵਰਤ ਲਿਆ 2 ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦਿਓ ਹਜੇ ਵੀ ਦੇਖੋ ਮੇਰੇ ਕੋਈ ਇੱਥੇ ਖੜੇ ਕਿੰਨੇ ਕਿੰਨੇ ਪਰਸੈਂਟ ਵਰਤ ਲਏ ਜੀ ਉਹਨਾਂ ਨੇ ਆਪਾਂ ਆ ਮੇਰੇ ਕੋਲ ਡਾਕੂਮੈਂ ਦੇਖੋ ਜੀ ਉਹਨਾਂ ਦਾ ਬਣਦਾ ਸੀਗਾ ਅ ਹਰਿਆਣੇ ਦਾ 16 ਲੱਖ 16 ਲੱਖ 16 ਲੱਖ 16,15,105 ਇਹਨੂੰ ਮਿਲੀਅਨ ਏਕੜ ਫਿਰ ਕਹੋਗੇ ਕਿਉਂ ਸੈਕਿੰਡ 16000 16 ਲੱਖ 15105 ਬਣਦਾ ਸੀ ਉਹਨਾਂ ਦਾ ਟੋਟਲ ਹੁਣ ਤੱਕ ਕਿੰਨਾ ਬਰ ਚੁੱਕੇ ਨੇ 16,31,099 ਯਾਨੀ ਕਿ 15994 ਜਨ ਕਿ 16000 ਕਿਉਂਕਿ ਵੱਧ ਵਰਤੀ ਬੈਠੇ ਨੇ ਮਾਈਨਸ ਚੱਲ ਰਹੇ ਨੇ ਹਜੇ ਹੋਰ ਮੰਗਦੇ ਨੇ ਟੋਟਲ ਮਾਈਨਸ 5 ਚੱਲ ਰਹੇ ਨੇ ਟੋਟਲ 5.33 ਇਹ ਆਜੋ ਅੰਕੜੇ ਲੈਣ ਨੂੰ ਕਿੱਥੇ ਲੈ ਕੇ ਜਾਣਾ ਕਿਹੜੀ ਕੋਰਟ ਚ ਲੈ ਕੇ ਜਾਣਾ ਲੈ ਜਾਓ ਸਾਨੂੰ ਅਸੀਂ ਤਾਂ ਨਹੀਂ ਕੋਰਟ ਜਾਂਦੇ ਕਿਉਂਕਿ ਸਾਨੂੰ ਕੋਰਟ ਜਾਣ ਦੀ ਲੋੜ ਹੈ ਅਸੀਂ ਤਾਂ ਸਹੀ ਆ ਆਪਦੇ ਵੱਲੋਂ ਤੁਸੀਂ ਕਰ ਲਓ ਜਿਹੜੇ ਕੋਟਾ ਚ ਕਰਨੇ ਲੋਕਲ ਇਸ਼ੂ ਹੈ ਜੀ ਅਨੰਤਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਉਹ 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 ਬਾਤ ਕਰ ਲਾਂਗੇ ਉਹ ਕਰ ਲਾਂਗੇ ਸਰ ਸੁਨੀਲ ਜੱਕਰ ਕਹਿ ਰਹੇ ਕਿ ਸੂਬਾ ਮੰਤਰੀ ਸਰਦ ਦੇ ਜਨਰਲ ਕੇ ਹਾਲਾਤ ਬਣੇ ਹੋਏ ਹੈ ਜਿਹੇ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨੇ ਬੰਦਰਚਾਂ ਨੂੰ ਜਾ ਕੇ ਸੌਦੇ ਨੂੰ ਅਸਰ ਕਰ ਰਹੀ ਹੈ ਕਿਹੜੀ ਪਾਰਟੀ ਜਨ ਅੱਜਕੱਲੇ ਪਾਸ ਬੀਜੇ ਅੱਜਕੱਲ ਪਾਸ ਪਾਈ ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ ਸਾਡੀ ਖੇਤੀ ਦਾ ਸਵਾਲ ਹੈ ਠੀਕ ਹੈ ਨਾ ਸਾਡੇ ਲਾਈਫ ਲਾਈਨ ਹੈ ਪਾਣੀ ਅਸੀਂ ਪਾਣੀ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ ਸਾਡੀ ਫੋਰਸ ਨੂੰ ਬਾਦਰਾਂ ਤੇ ਭੇਜੀ ਹੋਣਾ ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ निंदनीयोग ਬਹੁਤ ਹੀ ਅਤੀ ਅਤੀ निंदनीयोग ਉਹਦੇ ਚ ਅਸੀਂ ਨਾਲ ਖੜਿਆ ਹਾਂ ਉਹਨਾਂ ਦੇ ਆਲ ਪਾਰਟੀ ਮੀਟਿੰਗ ਜਦੋਂ ਹੋਈ ਸੀ ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ ਉਧਰ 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 ਤਾਂ ਇਧਰ ਨਾਲ ਕੀ ਸੰਬੰਧ ਹੈ ਜੀ ਮੈਂ ਦੱਸੋ ਇਹਦੇ ਇਹਦੇ ਨਾਲ ਕੀ ਅਸੀਂ ਸਪੋਰਟ ਕਰ ਰਹੇ ਹਾਂ ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਪਾਕਿਸਤਾਨੀ ਸਪੋਰਟ ਕਰ ਰਿਹਾ ਭਗਵਾਨ ਤੁਮਾਰ ਮੈਂ ਕਦੋਂ ਕਰ ਰਿਹਾ ਜੀ ਆ ਤਾਂ ਪਾਣੀ ਮੰਗ ਰਹੇ ਆ ਅਸੀਂ ਸਾਡਾ ਕੋਈ ਸਬੰਧ ਹੈ ਇੱਥੋਂ ਕੋਈ ਨਦੀ ਜਾਂਦੀ ਹੈ ਇਧਰ ਨੂੰ ਜਾਂ ਕੋਈ ਉੱਥੋਂ ਮੰਗਦੇ ਆ ਹਾਂ ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰਣਜੀਤ ਸਾਗਰ ਚ ਜਾਂ ਪੌਂਗ ਚ ਦੇ ਤਾਂ ਪਾਣੀ ਹਰਿਆਣੇ ਨੂੰ ਕਿਵੇਂ ਦਿਓਗੇ ਮੈਂ ਕਹਾਂ ਜੀ ਅਸਲ ਤੇ ਉਹ ਪੁਰਾਣੇ ਬਜ਼ਾਰਾਂ ਦੇ ਨੇ ਇਹ ਬਜ਼ੁਰਗ ਇਹਨੂੰ ਪਤਾ ਨਹੀਂ ਹੈਗਾ ਖਾਤਾ ਥੋੜਾ ਨੰਗਲ ਹੁੰਦਾ ਕਿਸੇ ਬੈਂਕ ਚ ਪੈਸੇ ਜਾ ਕੇ ਚਾਹੇ ਚ ਨਈ ਕਿਢਾ ਲਓ ਤੁਸੀਂ ਏਟੀਐਮ ਨਾਲ ਮੈਂ ਤੁਸੀਂ ਐਂ ਕਰੋ ਰਣਜੀਤ ਸਾਗਰ ਚ ਤੇ ਪੌਂਗ ਡੈਮ ਚੋਂ ਦਾ ਪਾਣੀ ਜਮਾ ਗਲਾ ਦਿਓ ਅਜੀ ਇਥੋਂ ਦੇ ਦੰਮੀ ਵੀ ਸਾਡੇ ਕੋਲ ਪਾਣੀ ਆ ਗਿਆ ਉਧਰ ਅਸੀਂ ਇੱਥੇ ਦੇ ਦਾਂਗੇ ਇਹ ਕਿਹੜੀ ਗੱਲ ਹੈ ਅੱਜ ਕੱਲ ਕੋਈ ਗ੍ਰੈਵਿਟੀ ਦਾ ਚੱਕਰ ਹੈ ਚੰਨ ਤੋਂ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ ਨੂੰ ਲੱਗਦਾ ਵੀ ਸਰਵ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ ਉਹਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਨਹੀਂ ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਹਾਂ ਅਸ਼ਾਇਦ ਅਸੀਂ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਲੋੜ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਵਾਂਗੇ ਅਸੀਂ ਕਦੋਂ ਜਾਂਦੇ ਇੱਥੇ ਬਰੇ ਸਾਡੇ ਨਾਲ ਕੋਈ ਮੰਗੀਆਂ ਨਹੀਂ ਮੈਂ ਤਾਂ ਵੈਸੇ ਚਲਾ ਜਾਂਦਾ ਸੀ ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਉਹ ਮੀਟਿੰਗਾਂ ਚ ਆ ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ ਕਿੰਦਰ ਨਰ ਮੰਗਾ ਨੇ ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ ਤੇ ਤੁਸੀਂ ਵਿੱਚ ਸਾਨੂੰ ਕੀ ਪ੍ਰੋਬਲਮ ਹੈ ਹੈ ਜੀ ਪਹਿਲਾਂ ਬ੍ਰਿਜ ਦਾ ਕੰਮ ਕਰ ਰਹੇ ਸੀ ਬ੍ਰਿਜ ਬ੍ਰਿਜ 2 ਰਾਤ ਦੇ 2:00 ਵਜੇ ਤੱਕ ਟ੍ਰੈਨ ਬ੍ਰਿਜ ਤੋਂ ਕੁਝ ਨੰਗਦਾ ਤਾਂ ਨਹੀਂ ਜੀ 2:00 ਵਜੇ ਤੱਕ ਬੈਠ ਕੇ 8 ਘੰਟੇ ਭਾ ਕਹਿੰਦੇ ਨੇ ਮੁਰਦਾ ਜਾਰੀ ਰਹੂਗਾ ਇਹ ਕਹਿੰਦੇ ਨੇ ਉਹਨਾਂ ਦਾ ਕੀ ਹੈ ਜੀ ਕਿਉਂਕਿ ਉਹ ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ ਕਰ ਲਓ ਗੱਲ ਭਾਈ ਅੱਜ ਨੰਗਲਾ ਲਾਉਣ ਦਾ ਮਕਸਦ ਹੈ ਪਲੱਸ ਤੁਸੀਂ ਕੀ ਹੈ ਨੰਗਲ ਆਉਣ ਦਾ ਮਕਸਦ ਨੱਕੇ ਤੇ ਗਿੜਾ ਮਾਰਨਾ ਹਾਂ ਜੋ ਚੋਰੀ ਨਾ ਹੋ ਜਾ ਵੀ ਅੱਪਾ ਨਹੀਂ ਜਾਂਦੇ ਖੇਤ ਨੱਕੇ ਤੇ ਗਿੜਾ ਮਾਰਨ ਠੀਕ ਹੈ ਵੀ ਕੋਈ ਖੱਡ-ਖੋਡ ਲੀਕ ਨਾ ਹੋ ਜਾ ਇਧਰ ਉਧਰ ਹਾਂ ਸੀਐਮ ਸਰ ਘੇੜ ਧੱਕੇ ਦੇ ਨਾਲ ਬੀਬੀਏ ਵੀ ਪਾਣੀ ਲੈ ਕੇ ਜਾਂਦਾ ਤਾਂ ਕੀ ਤਨਾਲ ਸਥਿਤੀ ਦੀ ਬਣਦੀ ਵੀ ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ ਦੂਸਰੇ ਪਾਸੇ ਜੋ ਭਾਗੜਾ ਦਾ ਕੰਟਰੋਲ ਆ ਉਹ ਹੋਰ ਫੋਰਸ ਕੋਲ ਹੈ ਇਹੋ ਜਿਹੀ ਵੀ ਸਥਿਤੀ ਤਾਂ ਨਹੀਂ ਬਣ ਸਕਦੀ ਇੱਥੇ ਕਿ ਧੱਕੇ ਨਾਲ ਲੈ ਜਾ ਹਾਂ ਧੱਕੇ ਨਾਲ ਲੈ ਜਾ ਕਮਾਲ ਹੈ ਕਿੰਸਾ ਹੋ ਰਿਹਾ ਹੈ ਤੱਕ ਨਾ ਤੱਕਾ ਨਹੀਂ ਕਰ ਸਕਦੇ ਭਾਜਪਾ ਨੂੰ ਲੱਗਦਾ ਤੇ ਚਰੀਆਂ ਦੇ ਭਾਜਪਾ ਨੇ ਨੂੰ ਵੀ ਪੰਜਾਬ ਦੇ ਭਾਜਪਾ ਦੇ ਆ ਕੋ ਟੀਵੀ ਤੇ ਕਿਉਂ ਨਹੀਂ ਹੁੰਦੇ ਹਰਿਆਣੇ ਵਾਲੇ ਆ ਜਾਂਦੇ ਨੇ ਪੰਜਾਬ ਵਾਲੇ ਕਿਉਂ ਨਹੀਂ ਬੋਲਦੇ ਜਖੜ ਸਾਹਿਬ ਕੀ ਕਰਦੇ ਨੇ ਕੀ ਸਟੇਟਮੈਂਟ ਹੈ ਹੁਣ ਉਹ ਕਹਿੰਦੇ ਨੇ ਕਿ ਜਿਹੜਾ ਰਸਤੇ ਰੋਕ ਦਿੱਤੇ ਜਾ ਕੇ ਕਹਿੰਦੇ ਜਿਹੜਾ ਪੰਜਾਬ ਤੋਂ ਰਸਤੇ ਚੰਦ ਕਰਦੇ ਅਸੀਂ ਉਹ ਰੋਕਦਾ ਕੌਣ ਕਹਿੰਦੇ ਆਪਣੇ ਹਰਿਆਣਾ ਦੇ ਕੋਈ ਲੀਡਰ ਇਹਦੂ ਪਹਿਲਾਂ ਕਿਹੜੇ ਖੋਲੇ ਹੋਏ ਸੀ ਇਹਦੂ ਪਹਿਲੇ ਵੀ ਤਾਂ ਤਾਰਾਂ ਲਾਈ ਰੱਖੀਆਂ ਉੱਥੇ ਸ਼ੰਭੂ ਤਖਨੌਰੀ ਠੀਕ ਹੈ ਨਾ ਤੋ ਇਹ ਧਮਕੀ ਨਾ ਦੇਣ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡੇ ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ ਬਹੁਤ ਧੰਨਵਾਦ ਠੀਕ ਹੈ ਨਾ ਉਹ ਵੀ ਜਾਰੀ ਰੱਖੋ ਕਿ ਜਿਹੜਾ ਪਾਣੀ ਪੀਂਦੇ ਜਗਾ ਉਹ ਤਾਂ ਭਾਈਕ ਨਹੀਂ ਹੈ ਜੀ ਦੇ ਵਾਰਸਾਂ ਜੀ ਇੰਨਾ ਤਾਂ ਐਸੀ ਐ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣੀ ਸਰਕਾਰ ਰਾਜਨੀਤੀਆਂ ਕਰਦੀ ਉਹਨਾਂ ਵੀ ਉਹ ਤਾਂ ਜਾਰੀ ਰਹੂਗਾ ਇੰਨਾਕ ਤਾਂ ਸਰ ਜੇ ਹੱਥ ਉਹ ਜਿਹੜੀ ਗੱਲ ਕੀਤੀ ਜਾਵੇ ਪੰਜਾਬ ਦੇ ਜਿਹੜੇ ਭਾਜਪਾ ਆੜੇ ਉਹ ਆਪਣੂੰ ਜੱਲੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ ਨੇ ਉਹ ਉਹਨਾਂ ਨੇ ਪਤਾ ਕੀ ਹੈ ਪਾਜ ਪਾਲਿਆਂ ਕੋਲੇ ਨਾ ਹੁਣ ਉਧਰ ਜੋ ਗਏ ਨਾ ਉਧਰ ਜੋ ਗਏ ਠੀਕ ਹੈ ਨਾ ਬਿੱਟੂ ਕੁਝ ਹੋਰ ਕਹੀ ਜਾਂਦਾ ਝਾਕੜ ਕੁਝ ਹੋਰ ਕਹੀ ਜਾਂਦਾ ਮਨਪੀਤ ਬਾਲ ਕੁਝ ਹੋਰ ਗਏ ਕੈਪਟਨ ਸਾਹਿਬ ਕਿੱਥੇ ਨੇ ਉਹ ਵੀ ਪਾਜ ਪਾਜ ਨាច់ ਕਰਦਾ ਪਾਣੀਆਂ ਦੇ ਰਾਖੇ ਕਿੱਥੇ ਨੇ ਉਹ ਉਹ ਬੋਲਣ ਹੁਣ ਪਾਣੀਆਂ ਦੇ ਰਾਖੇ ਉਹ ਤਾਂ ਬੜੇ ਪਾਣੀਆਂ ਦਾ ਰਾਖਾ ਪਾਣੀਆਂ ਦਾ ਰਾਖਾ ਬੜੇ ਬੋਟਲ ਵਾਲੇ ਸੀਗੇ ਆਓ ਹੁਣ ਇੱਥੇ ਪਾਣੀ ਦੇ ਰਾਖਾ ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰਾਖੇ ਨਹੀਂ ਕੀਤੀ ਜਾਂਦੀ ਪਾਣੀ ਦੇ ਰਾਖੇ ਕਰਨ ਵਾਸਤੇ ਅਸੀਂ ਪਾਣੀਆਂ ਦੇ ਰਾਖੇ ਕਰਦੇ ਆਏ ਹਾਂ ਅਸੀਂ ਖੇਤਾਂ ਚੋਂ ਪਾਣੀ ਨਹੀਂ ਰੱਖੀ ਵਾਸਤੇ ਐਕਸ਼ਨ ਲੈਣਾ ਪੈਂਦਾ ਹੈ ਗਰਾਊਂਡ ਤੇ ਆਉਣਾ ਪੈਂਦਾ ਵਰਤਾਪ ਬਾਹਰ ਪੱਕਾ ਧਰਨਾ ਲਾੜਿਆ ਬੈਂਸ ਸਾਹਿਬ ਬੈਠਣਗੇ ਇੱਥੇ ਪੱਕਾ ਧਰਨਾ ਹੈ ਜੀ ਪੱਕਾ ਧਰਨਾ ਲਾਇਆ ਨਹੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਸੀ ਵੀ ਮੈਨ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ ਠੀਕ ਹੈ ਨਾ ਹੋਤਾ ਸੀ ਆਪ ਆਪਸੀ ਉਹਨਾਂ ਨੂੰ ਕਹਿਣਾ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ ਠੀਕ ਹੈ ਨਾ ਤੁਹਾਡਾ ਜਿਹੜਾ ਮੰਗ ਪੱਤਰ ਆ ਜਾਂ ਰੋਸ ਹੈ ਰਜਿਸਟਰਡ ਹੋ ਜਾਊਗਾ ਠੀਕ ਹੈ ਨਾ ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ ਸਰਕਾਰ ਹੈ ਸਾਡੀ ਪਰ ਹਾਂ ਇਹ ਭਾਜਪਾ ਨੂੰ ਦੱਸ ਦਿੰਨੇ ਆ ਕਿ ਪੰਜਾਬ ਨਾਲ ਕੋਜੀਆਂ ਚਾਲਾਂ ਨਾ ਚੱਲਣ ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਜੀ ਐਨਐਚਐਮ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਨਹੀਂ ਜੀ ਹਾਂ ਕਦੇ ਕੋਈ ਕਦੇ ਕੁਛ ਕਦੇ ਕੁਛ ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੇ ਰਹਿੰਦੇ ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਐਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਝ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ ਇੱਕ ਕਲਮ ਕਹਿੰਦੇ ਚੱਕੋ ਪੰਜਾਬ ਤੋਂ ਲੈ ਲਓ ਉਸ ਕਾਰਨ ਹੈ ਸੀਧਾ ਤੁਹਾਨੂੰ ਲੱਗਦਾ ਕਿ ਠੋਸ ਕਾਰਨ ਲੱਗਦਾ ਕਿਉਂਕਿ ਪੰਜਾਬ ਚ ਜਿੱਦ ਦੇ ਨਹੀਂ ਜੀ ਉਹ ਹਿੰਦੂਵਾਦ ਹੋਰ ਕਾਰਨ ਕੀ ਹੋ ਸਕਦਾ ਜੀ ਪੰਜਾਬ ਚ ਜਿੱਦ ਨਹੀਂ ਜਿੱਤਣ ਕਦੇ ਕਿਵੇਂ ਆਉਣਗੇ ਇੱਥੇ ਪਿੰਡਾਂ 'ਚ ਕਿਹੜੇ ਮੂੰਹ ਨਾਲ ਆਉਣਗੇ ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ ਜਾਖੜੋਰਾ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜੋਰੀ ਉੱਥੇ ਕਿਹੜੇ ਮੂਨਾ ਪਿੱਟੂ ਜਾਊਗਾ ਹੁਣ ਤੀਜੇ ਦਿਨ ਪੁੱਤ ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਚੋਗੇ ਨੇ ਇਹ ਗਰਾਊਂਡ ਤੇ ਨਹੀਂ ਜਾ ਸਕਦੇ ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਕੋਈ ਇਹਨਾਂ ਕੋਲੇ ਕੋਈ ਮੁੱਦਾ ਹੀ ਨਹੀਂ ਕਾਂਗਰਸ ਹੀ ਹੈ ਮੁੱਦੇ ਦੇ ਚੁੱਪ ਹੈ ਜੀ ਕੋਈ ਗੱਲਬਾਤ ਨਹੀਂ ਕਰ ਸਕਦਾ ਲੋਕਾਂ ਨੂੰ ਜਾਣ ਨਹੀਂ ਦਿੰਦਾ ਜੇ ਤਾਂ ਹੁਣ ਕਾਂਗਰਸ ਨੂੰ ਪੁੱਛ ਲਿਓ ਜੀ ਮੈਂ ਹੁਣ ਕੀ ਕਰਾਂ ਹੂੰ ਦੇਣਾ ਚਾਹੀਦਾ ਪਿਆਨ ਦੱਸ ਰਿਹਾ ਜੀ ਪਾਰਟੀ ਮੀਟਿੰਗ ਲਈ ਮੰਗ ਕਰੋ ਚੋਸਕ ਵੀ ਹੈ ਇੱਕ ਦੋ ਦਿਨ ਸੇ ਫੈਸਲਾ ਕਰਕੇ ਹੋਰ ਪਾਰਟੀ ਮੀਟਿੰਗ ਲਈ ਨਹੀਂ ਇਹ ਵੀ ਸੋਚ ਰਿਹਾ ਕਿ ਅਸੀਂ ਹੋਰ ਪਾਰਟੀ ਮੀਟਿੰਗ ਬਣਾ ਬਿੱਟੂ ਦਾ ਹੁਣੀ ਹੁਣੀ ਪਿਆਨ ਆਇਆ ਕਿ ਆਪਾਂ ਵੀ ਪਾਣੀ ਜਿਹੜਾ ਪੰਜਾਬ ਦਾ ਪਾਣੀ ਅੰਗਰੇਜ਼ਾਂ ਨੇ ਚੰਦੇ ਜਾਂਦੇ ਆ ਵੈਰੀ ਗੁੱਡ ਬਹੁਤ ਅੱਛੇ ਆ ਕੇ ਆਜੋ ਆਜੋ ਧਰਤੀ ਤੇ ਮੁੜੇ ਆਓ ਭਾਈ ਆ ਜਾਣਗੇ ਸਾਰੇ ਆ ਜਾਣਗੇ ਸਾਹਿਬ ਧਰਤੀ ਤੇ ਹੁਣ ਆ ਪਊਗਾ ਇਹ ਪੰਜਾਬ ਨਾਲ ਵਫਾਦਾਰੀ ਦਿਖਾਉਣ ਦਾ ਟਾਈਮ ਹੈ ਜੇ ਵਫਾਦਾਰ ਜਿਹੜਾ ਰਹੂਗਾ ਠੀਕ ਹੈ ਜਿਹੜੇ ਗਦਾਰੀਆਂ ਕਰਨਗੇ ਲੋਕ ਉਹਨਾਂ ਨੂੰ ਤੋਸਾਬ ਲੈਣਗੇ नहीं नहीं कहना ठीक है उनका उठे कह दे, देखिए मैं आपको बताना चाहता हूँ टेक्निकली आप देखिए आज तक ये सिंचाई के पानी की बात नहीं हो रही ये पीने के पानी की बात हो रही है और मैंने भाई कन्हैया को धन दिया है हमारी संस्कृति में हमने गुरुओं से सीखा है हमने गुरुओं से ये सीखा है कि अगर मेरे पास कोई अनजान व्यक्ति भी आ जाए उसका पानी पिला करके मैं स्वागत करता हूँ किसी भी परिवार में चला जाए सबसे पहले उसको पानी जल पिलाते हैं जल पिला करके उसका स्वागत करते हैं बाद में पूछते हैं तो उन गुरुओं की जो मार्ग दिखाया हुआ है उस मार्ग को ही न चलना चाहिए आज तक के इतिहास में आप देखिए आज तक के इतिहास में इस पीने के पानी को लेकर के कभी भी कोई डिस्प्यूट नहीं हुआ मैंने कहा ना घटिया स्तर की राजनीति चुनाव आ गए हैं, लोग समझ रहे हैं पंजाब का किसान पंजाब का आवाम भी समझ रहा है अरे पंजाब हमारा बड़ा भाई है क्यों डिफ्रेंसिस पैदा कर रहे हैं इतनी घटिया राजनीति मत करिए मैं एक दिन पंजाब विधानसभा में गया था यही था मेरे अंदर पीड़ा थी मैं पंजाब विधानसभा में गया कि खड़े कर दिए अरे हमारी रिश्तेदारी है पंजाब के हमारा भाई या मेरा है मेरा घर है पंजाब क्या हम जाएंगे नहीं पंजाब के अंदर ये किस प्रकार की बातें कर रहे हैं अरे पानी हमारा अगर पंजाब प्यासा रहता है हम अपने हिस्से का पानी काट करके पंजाब के लोगों को दे देंगे हमारी वो संस्कृति है हमारी वो संस्कृति है परंतु इस प्रकार के घटिया राजनीति करके अरे बरसात का पानी है वेस्टेज चला जाएगा वो पाकिस्तान में चला जाएगा जो हमारे निहत्थे लोगों के ऊपर गोलियां चला रहा है वो उनको मार रहा है क्यों उनको हम पानी दें नहीं देंगे पानी उनको और वो पानी बरसात का अभी दो महीने के बाद बरसात शुरू हो जाएगी इतनी बरसात का जो पानी है वो वेस्टेज जाएगा ये एक सिस्टम बना हुआ आज तक कहीं भी आज तक के इतिहास में एक मिनट में अभी पूछता हूं आपको एक पूछता हूं। आज में, अभी तक ये पानी इस प्रकार से नहीं पीने का रोका गया ये अपनी राजनीति को चमकाने के लिए आम आदमी पार्टी वहां भी इन्होंने यमुना के पानी के अंदर जहर मिलाने की बात केजरीवाल ने की थी भगवंत मान तो बेचारा बैठे इच्छा तो वही बैठे इच्छा तो लिख अली का ये बोल देखा, ये बोल देखा, बोल देखा। कारण क्या समझते है, क्या समझते है कारण आप यार एनालिसिस कर लीजिए ना।, ना, तो ना, ना दिल्ली कार कार की हार बर्दाश्त नहीं हुई है सदमे में पड़ा केजरीवाल सजब आग दिखाए केजरीवाल ने और वही सजब आग यहाँ दिखाए मैं तो कह रहा हूँ अभी एक डेढ़ साल का समय मान साहब को मैं सचेत कर रहा हूँ भी मान साहब पब्लिक के हित में काम कर बाहर निकल करके काम कर शाम को दो यार इकट्ठे हो जाते हैं सारी बात न करवाओ आप सब पता है